ਮੇਰੇ ਮੁੰਡੇ ਦਾ ਵਿਆਹ ਸੀ ਮੁੰਡੇ ਆਏ ਉਹਨਾਂ ਨੇ ਖਪ ਖਾਨਾ ਕੀਤਾ ਕੁੜੀਆਂ ਨਾਲ ਟੀਚਰਾਂ ਕੀਤੀਆਂ ਤੇ ਸਾਡੇ ਵਿਆਹ ਦਾ ਫੰਕਸ਼ਨ ਸਾਰਾ ਖਰਾਬ ਕੀਤਾ ਉਹਨਾਂ ਨੇ ਨੱਚਦੀਆਂ ਸੀ ਉਹਨਾਂ 'ਤੇ ਪੈਸੇ ਵਾਰਦੇ ਸੀ ਹਾਂ ਹਾਂ ਤੇ ਪੈਸੇ ਵਾਰਨ ਤੂੰ ਵਜਿਆ ਤੂੰ ਉਹਨਾਂ ਨੂੰ ਰੋਕਿਆ ਫਲੋਰ ਦੇ ਵਿੱਚ ਆਪਣੇ ਇੰਨੀ ਗੁੰਡਾਗਰਦੀ ਚੱਲਦੀ ਆ ਕੁੜੀਆਂ ਸੇਫ ਨਹੀਂ ਤੇ ਨਾ ਹੀ ਦੁਆਕ ਸੇਫ ਹੈ ਨਾ ਬੰਦਾ ਸੇਫ ਹੈ ਇੱਥੇ ਫਲੋਰ ਦੇ ਵਿੱਚ ਨਾ ਕੋਈ ਸਾਡਾ ਐਮਸੀ ਨਾ ਕੋਈ ਪ੍ਰਧਾਨ ਨਾ ਕੋਈ ਨਾ ਕੋਈ ਕੋਈ ਸੁਣਵਾਈ ਨਹੀਂ ਨਾ ਕੋਈ ਪੁਲਿਸ ਖਾਈ ਨਹੀਂ ਆਇਆ ਸਾਡੇ ਕੋਈ ਨਹੀਂ ਆ ਰਿਹਾ 4 ਦਿਨ ਹੋ ਗਏ ਮੈਨੂੰ ਫੋਨ ਕਰਦੇ ਕਰਦੇ 4 ਦਿਨ ਹੋ ਗਏ ਮੈਨੂੰ ਥਾਣੇ ਫੋਨ ਕੀਤੇ 4 ਦਿਨ ਦੀ ਕੋਈ ਪੁਲਿਸ ਨਹੀਂ ਆਈ ਆ ਸਾਰੀ ਅਪੀਲ ਕਰਦੇ ਸਾਡੇ ਕਰਦੇ ਸਰਕਾਰ ਸਾਡੇ ਨੂੰ ਦੇਖੋਗਾ ਅਸੀਂ ਚੰਡੀਗੜ੍ਹ ਹਾਈ ਕੋਰਟ ਤੇ ਅਪੀਲ ਕਰਦੇ ਹਾਂ ਜਲੰਧਰ ਹਾਈ ਕੋਰਟ ਅਪੀਲ ਕਰਦੇਗੇ ਸਾਡੀ ਕਿਹੜੀ ਸਰਕਾਰ ਹੈ ਜਿਹਨੇ ਸਾਨੂੰ ਧੀਆਂ ਪੈਣਾ ਨੂੰ ਬਚਾਊਗਾ ਥੋੜੀ ਉਹ ਭਾਈ ਉਹ ਦੇ ਸਾਤਰਾ ਨੂੰ ਵਹੀਂ ਨਹੀਂ ਕਿਆ ਕਿਆ ਦੁਨਸਾ ਦੇ ਸਾਤਰਾ ਦੇ ਘਰਵਾਦੀ ਕਿੰਨੀ ਮਾਰਿਆ ਗੁੰਡਾ ਕਰਦੇ ਆ ਇਹਨੂੰ ਪੁੱਤਰ ਮਾਰਿਆ ਘਰ ਲੁੱਟਣ ਦੀ ਕੋਸ਼ਿਸ਼ ਕੀਤੀ ਆ ਸਾਰਾ ਕੁਝ ਦੇਖੋ ਆ ਬੋਤਲ ਮਾਰੇ ਬੀਅਰਦਾਰ ਹੋ ਗਏ ਆ ਸਾਰਾ ਮਾਰਿਆ ਜੀ ਦੇਖੋ ਆ ਦੇਖੋ ਬੀਅਰ ਬੋਤਲਾਂ ਮਾਰਿਆ ਇੱਟਾਂ ਮਾਰਿਆ ਦੇਖੋ ਆ ਅੱਜ ਇੱਟਾਂ ਮਾਰਿਆ ਆ ਦੇਖੋ ਬੀਅਰ ਕਿੱਤਾ ਚਲੇ ਗਏ ਆ ਦੇਖੋ ਇਹ ਦੇਖੋ ਕਿੰਨਾ ਖਤਰਨਾਕ ਕੰਮ ਹੈ ਘਰ ਲੁੱਟਣ ਪੈ ਗਿਆ ਇਹਨਾਂ ਨੇ ਬਹੁਤ ਕੁਝ ਠੰਗਾ ਮਾਰ ਦਿੱਤਾ ਕਮਰੇ ਵੀ ਦੇਖੋ ਸਾਰਾ ਖਲੇ ਰ ਪਾਇਆ ਨੇ ਬੜੀ ਬੁਰੀ ਤਰ੍ਹਾਂ ਬੇਰਹਿਮ ਨੇ ਕੁੱਟਿਆ ਸਾਡੇ ਕੁੜੀਆਂ ਪੁੱਛੇ ਛੋਟੇ ਲੋ ਬੱਚੇ ਇਹਨਾਂ ਨੇ ਲੁੱਟਣ ਦੀ ਬਹੁਤ ਖੁਸ਼ੀ ਕੀਤੀ ਆ ਇਹਨਾਂ ਬਹੁਤ ਗੁੰਡਾ ਕਰਦੀ ਆ ਇਹ ਫਲੋਰ ਦੇ ਵਿੱਚ ਬਹੁਤ ਗੁੰਡਾ ਕਰਦੀ ਕਰਦੇ ਆ ਭਾਜੀ ਮੋਰੇ ਨਾਲ ਤਰੀਕਾ ਤੋਂ ਕਰੋ ਬੈਠੋ ਚਾਚਾ ਨੂੰ ਫੜ ਕੇ ਆਓ ਥੀ ਉਹਦੇ ਸਾਈਡ ਨੂੰ ਫੜ ਕੇ ਆਓ ਕਿਉਂਕਿ ਰੋਜ਼ ਮੈਨੂੰ ਮਨਾਰੀ ਮੈਨੂੰ ਛਰੇ ਕੀ ਨਾ ਆ ਤੁਹਾਡਾ ਸੁਜੀ ਚਲਵਾਉਂ ਮਾਲਾ ਮੇਰਾ ਨਾ ਆ ਕੀ ਹੋਇਆ ਮੇਰੇ ਮੁੰਡੇ ਦਾ ਵਿਆਹ ਸੀ ਮੁੰਡੇ ਆਏ ਉਹਨਾਂ ਨੇ ਖਪਖਾਨਾ ਕੀਤਾ ਕੁੜੀਆਂ ਨਾਲ ਟੀਚਰਾਂ ਕੀਤੀਆਂ ਤੇ ਸਾਡੇ ਵਿਆਹ ਦਾ ਫੰਕਸ਼ਨ ਸਾਰਾ ਖਰਾਬ ਕੀਤਾ ਉਹਨਾਂ ਨੇ ਕੌਣ ਸੀ ਪਿਰਤੀ ਉਹ ਹੋ ਸੁਨੀਲ ਸੀ ਵਿਜੇ ਸੀ ਅਜੇ ਸੀ ਨੇਪਾਲੀ ਸੀ ਇਹਨਾਂ ਨੇ ਸਾਲ ਕੀ ਹੋਇਤੀ ਕਰਦੇ ਕੁੜੀਆਂ ਨੱਚਦੀਆਂ ਸੀ ਉਹਨਾਂ ਤੇ ਪੈਸੇ ਵਾਰਦੇ ਸੀ ਹਾਂ ਹਾਂ ਤੇ ਪੈਸੇ ਵਾਰਨ ਤੂੰ ਵਜਿਆ ਤੂੰ ਉਹਨਾਂ ਨੂੰ ਰੋਕਿਆ ਫਿਰ ਉਹਨਾਂ ਨੇ ਮਾਰਕਟ ਚਾਲੂ ਕਰ ਦਿੱਤੀ ਫਿਰ ਉਹਨਾਂ ਨੇ ਬਹੁਤ ਹੀ ਜ਼ਿਆਦਾ ਹੰਗਾਮਾ ਕੀਤਾ ਮੁੰਡਿਆ ਲਿਆ ਲਿਆ ਕੇ 10 12 ਫਿਰ ਉਹਨਾਂ ਨੇ ਹੰਗਾਮਾ ਕੀਤਾ ਮੇਰੇ ਮੁੰਡਾ ਦੇ ਵੀ ਸੱਤਾਂ ਮਾਰਿਆ ਉਹਨਾਂ ਨੇ ਸਾਡੇ ਘਰੋਂ ਨਿਕਲੇ ਨਹੀਂ ਸਾਡੀ ਬਰਾਤ ਚੱਜਣਾ ਤੁਰ ਹੀ ਨਹੀਂ ਉਹਨਾਂ ਨੇ ਸਾਡੀ ਸਾਰੀ ਬਰਾਤ ਗੱਡੀ ਆਲਿਆਂ ਨੂੰ ਸਾਰਿਆਂ ਨੂੰ ਰੋਕਿਆ ਔਰ ਰਸਤੇ 'ਚ ਉਹਨਾਂ ਨੇ ਸਾਰੀ ਬਰਾਤ ਹੀ ਸਾਡੀ ਖਰਾਬ ਕਰਾਈ ਮੈਂ 1 ਵਜੇ ਮੈਂ 9 9 ਤਰੀਕ ਦੀ ਰਿਪੋਰਟ ਦਿੱਤੀ ਥਾਣੇ ਨੂੰ 1 ਵਜੇ ਰਾਤ ਦੀ ਮੈਂ ਇਹਨਾਂ ਨੇ ਕਿ ਐਸੀ ਸਾਡੇ ਨਾਲ ਏਦਾਂ ਬਕਵਾ ਹੋਇਆ ਤੁਸੀਂ ਆ ਕੇ ਇਨਕੁਆਰੀ ਕਰੋ ਤੁਸੀਂ ਬੰਦਿਆਂ ਨੂੰ ਚੱਕੋ ਇਹਨਾਂ ਨੇ ਚੱਕਿਆ ਨਹੀਂ ਨਾ ਹੀ ਇਨਕੁਆਰੀ ਕੀਤੀ ਨਾ ਮੱਲੇ 'ਚ ਆਏ ਨਾ ਬੰਦੇ ਚੱਕ ਹੋਏ ਉਹ ਮੁੰਡੇ ਅਲਬਤ ਆ ਆ ਕੇ ਫੇਰ ਉਹਨਾਂ ਨੇ ਚਾਰ ਵਾਰ ਹਮਲਾ ਕਰਤਾ ਮਜਬੂਰ ਹੋਏ ਆ ਦੁਖੀ ਹੋ ਗਿਆ ਬਸ ਉਹ ਬੰਦੇ ਨਹੀਂ ਚੱਕ ਰੇ ਚੱਕਣ ਤੋਂ ਬਿਜਾ ਉਹਨਾਂ ਨੂੰ ਭੇਜ ਰਿਆ ਉਲਟਾ ਸਾਨੂੰ ਧਮਕਿਆ ਚਾਰ ਪੰਜ ਮੈਂ 9 ਤਰੀਕ ਦੇ ਨਿਆਣੇ ਸਕੂਲ ਵੀ ਨਹੀਂ ਭੇਜਿਆ ਨਾ ਮੈਂ ਵਿਆਹ ਦੇਖੇ ਮੇਰੇ ਮੁੰਡੇ ਦਾ ਵਿਆਹ ਇੰਨਾ ਖਰਾਬ ਕੀਤਾ ਮੇਰੇ ਮੁੰਡੇ ਦੇ ਤੇ ਲੈਣਾ ਤੇ ਖੀਟ ਕੇ ਲੈ ਕੇ ਗਏ ਉਹਦੇ ਨਾ ਲੁੱਟ ਖੋ ਵੀ ਉਹਦੀ ਕਰ ਲਈ ਉਹਨਾਂ ਨੇ ਤੇ ਉਹਨੂੰ ਮਾਰਿਆ ਵੀ ਸਕਤਾ ਮੈਂ ਇਹੀ ਗੰਦੀਆਂ ਬਈ ਪੁਲਿਸਿਆ ਨੂੰ ਉਹਨਾਂ ਨੂੰ ਸ਼ਰੀਆਮੀ ਐਨੀ ਗੁੰਡਾਗਰਦੀ ਕਿੰਨੇ ਦਿੱਤੀਆਂ ਸਾਡੇ ਨਾਲ ਇਨਸਾਫ ਹੋਵੇ ਮੰਗੇ ਆ ਕਿ ਉਸ ਬਦਮਾਸ਼ਾਂ ਨੂੰ ਚੱਕਿਆ ਜਾਵੇ ਅੰਦਰ ਕੀਤਾ ਜਾਵੇ ਜਸ਼ਪਾਲ ਜੀ ਕੀ ਕਹਿਣਾ ਚਾਹੁੰਦੇ ਆਂ ਇਹ ਲੜਾਈ ਝਗੜੇ ਦਾ ਕਾਰਨ ਕੀ ਆ? ਇਹ ਕੱਲ 8:30 9:00 ਦਾ ਵੇਲੇ ਕਰੀਬ ਮੈਨੂੰ ਟੈਲੀਫੋਨ ਮੈਨੂੰ ਆਇਆ ਸੀਗਾ ਬਈ ਤੁਸੀਂ ਇੱਥੇ ਮੱਲਾ ਸੰਦੂਖ ਦੇ ਵਿੱਚ ਆਵੋ ਇੱਥੇ ਕਿ ਲੜਾਈ ਝਗੜਾ ਬਾਹਰੋਂ ਕੋਈ ਗੁੰਡੇ ਗਲਤ ਬੰਦੇ ਆ ਕੇ ਸਾਡਾ ਲੜਾਈ ਕਰ ਰਹੇ ਆ ਤੇ ਮੈਂ ਜਦ ਮੌਕੇ ਤੇ ਪਹੁੰਚੇ ਤਾਂ ਉੱਥੇ ਕਾਫੀ ਰੌਲਾ ਪੈ ਰਿਹਾ ਸਾਰਾ ਮੱਲਾ ਇਕੱਠਾ ਹੋਇਆ ਸੀਗਾ ਤੇ ਇੱਕ ਬੰਦਾ ਮੌਕੇ ਤੇ ਫੜ ਵੀ ਲਿਆ ਉਹਨੂੰ ਪੁਲਿਸ ਨੂੰ ਸਦਿਆਂ ਨੇ ਤੇ ਮੋਹ ਨੂੰ ਪਰਸਾ ਕਾਰਨ ਕੀ ਲੜਾਈ ਦਾ ਕੀ ਗੱਲ ਕਾਰਨ ਲੜਾਈ ਦਾ ਸਾਨੂੰ ਮੈਨੂੰ ਵਿਚੋ ਕੋਈ ਗੱਲ ਹੋਈ ਤਾਂ ਕਿ ਲੰਬੀ ਨਹੀਂ ਲੜਾਈ ਦਾ ਕਹਿੰਦੇ ਕੋਈ ਵਿਆਹ ਸ਼ਾਦੀ ਸੀ ਉੱਤੇ ਪੈਸਿਆਂ ਦੇ ਬਾਰ ਮੈਂ ਵਿਆਹ ਸੀ ਜਿਹੜਾ ਬੰਦਿਆਂ ਨੂੰ ਸੱਦਿਆ ਹੀ ਨਹੀਂ ਹੈਗਾ ਕਿਉਂ ਵਿਆਹ ਦੇ ਵਿੱਚ ਉਹ ਆਏ ਜੇ ਉਹਨਾਂ ਨੂੰ ਬੁਲਾਇਆ ਸੀ ਤਾਂ ਫਿਰ ਵਿਆਹ ਦੇ ਵਿੱਚ ਉਹ ਆਉਂਦੇ ਇਹਨਾਂ ਨੇ ਮਨਾਂ ਕੀਤਾ ਵੀ ਜੇ ਤੁਹਾਨੂੰ ਬੁਲਾਇਆ ਨਹੀਂ ਤੁਸੀਂ ਕਿਹਾ ਉਹ ਹੀ ਰਾਂਝੇ ਸੇਬ ਵਿੱਚ ਉਹ ਇਹਨਾਂ ਨੇ ਕੜ ਕੱਢਣ ਉਹ ਆ ਗਏ ਬੰਦੇ ਔਰ ਅੱਗੇ ਵੀ ਕਈ ਵਾਰੀ ਇਹ ਉਹ ਗਲਤ ਕੰਮ ਕਰ ਚੁੱਕੇ ਹੈਗੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਟੱਟ ਮਾਰ ਵੀ ਹੋਈ ਟੱਟ ਮਾਰ ਹੋਈ ਆ ਸਾਰਾ ਕੁਝ ਆ ਬੰਦਾ ਦਾਖਲ ਹੋਇਆ ਹੈ ਮੁੰਡਾ ਇੱਕ ਤੇ ਸਾਡੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਦੇ ਜਿਹੜੇ ਵੀ ਗਲਤ ਅਨਸਰ ਹੈਗੇ ਆ ਜਾਂ ਜਿਹੜੇ ਆ ਇਹ ਮੁੰਡਾ ਗਾਦੀ ਇਲਾਕੇ ਦੇ ਵਿੱਚ ਕਰਦੇ ਹੈਗੇ ਇੱਕ ਦਾਤਮੀ ਪੁਲਿਸ ਨੂੰ ਫੜਾਇਆ ਉਹਨਾਂ ਦਾ ਖੋਗੇ ਉਹ ਬੰਦੇ ਅਰੈਸਟ ਵੀ ਕੀਤੇ ਆ ਬੰਦੇ ਹੁਣ ਹੁਣ ਅਰੈਸਟ ਕੀਤੇ ਜਦੋਂ ਥਾਣੇ ਦੇ ਮੋਢੇ ਆ ਕੇ ਘਰਾਵ ਕੀਤਾ ਭੱਲੇ ਹੈਗੇ ਮੇਰੇ ਪ੍ਰਸ਼ਾਸਨ ਨੂੰ ਬੇਨਤੀ ਆ ਫਲੋਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਅਨਸਾਫ਼ ਦਵਾਇਆ ਜਾਵੇ ਓਕੇ ਜੀ ਹਾਂਜੀ ਭਰਾ ਜੀ ਕੀ ਕਹਿਣਾ ਭਾਈ ਇਹ ਆ ਜੋ ਵੀ ਲੜਾਈ ਝਗੜੇ ਦਾ 1 ਘੰਟਾ ਐਮਸੀ ਕਰਾਂਦਾ ਜਿਹੜੀ ਇਹਨੇ ਹੱਲ ਕੀ ਕਰਾਣਾ ਵਾ ਆਕੇ ਇਹ ਜੋ ਵੀ ਹੁੰਦੀ ਮਾਰੀ ਗੱਲ ਇਹ ਕਹ ਦੂ ਗੁੰਡਾ ਕਰਦੀ ਆ ਅਗਰ ਉਹ ਗੁੰਡਾ ਕਰਦੀ ਕਰਦੇ ਨੇ ਇਹ ਵੀ ਤਾਂ ਗੁੰਡਾ ਕਰਦੀ ਕਰਦੇ ਹੀ ਆ ਨਾਲ ਇਹਦੇ ਹੂੰ ਇਹ ਨਾਲ ਕਰਾਂਦਾ ਗੰਡਾ ਗੰਡਾ ਐਮਸੀ ਦੇ ਨਾਲ ਗੰਡਾ ਐਮਸੀ ਦੇ ਖਿਲਾਫ ਦੇ ਰਹੇ ਆ ਜੀ ਅਸੀਂ ਕਿ ਗੰਡਾ ਐਮਸੀ ਜੋ ਵੀ ਕਰਾਂਦਾ ਇਹ ਗੰਡਾ ਐਮਸੀ ਕਰਾ ਰਿਹਾ ਜੋ ਵੀ ਕਰਾਂਦਾ ਵਾ ਇਹ ਜਿਹੜੀ ਲੜਾਈ ਹੋਈ ਆ ਪੈਸਿਆਂ ਦੇ ਵਿਆਹ ਸ਼ਾਦੀ ਤੇ ਮੁੰਡੇ ਦੀ ਲੜਾਈ ਦੇ ਵਿੱਚ ਤੁਸੀਂ ਖੱਪ ਖਾਣਾ ਪਾਇਆ ਕੱਲ ਹੀ ਪਾਇਆ ਅਸੀਂ ਕੋਈ ਨਹੀਂ ਖੱਪ ਖਾਣਾ ਪਾਇਆ ਮੁੰਡੇ ਗਿਆ ਸੀ ਨਕਰ ਦਿੱਤਾ ਉਹਨੇ ਪੈਸੇ 2-4 ਹਜ਼ਾਰ 500 ਰੁਪਏ ਨੇ ਬਾਰੇ ਆ ਬਸ ਇਸ ਗੱਲੋਂ ਇਹਨਾਂ ਦੀ ਲੜਾਈ ਹੋਈ ਆ ਵਾ ਕੋਈ ਲੜਾਈ ਕੋਈ ਮੁਹੱਲੇ 'ਚ ਨਹੀਂ ਹੋਈ ਲੜਾਈ ਹੋਈ ਹੈ ਲੈਣਾ ਦੇ ਵਿੱਚ ਉਹ ਕਹਿੰਦੇ ਵਿਆਹ ਤੇ ਸੱਦਿਆ ਨਹੀਂ ਤੁਸੀਂ ਤੱਕ ਨਹੀਂ ਕਾਰਡ ਦਿੱਤਾ ਇਹਨਾਂ ਨੇ ਕਾਰਡ ਦਿੱਤਾ ਕਾਰ ਦਿੱਤਾ ਇਹਨਾਂ ਨੇ ਹਾਂ ਇਹ ਗਿੰਦਾਮ ਜੀ ਜਾਣ ਕੇ ਕਰਾਂਦਾ ਵਾ ਜੋ ਵੀ ਕਰਾ ਰਿਹਾ ਇਹ ਗਿੰਦਾ ਐਮਸੀ ਕਰਾ ਰਿਹਾ ਵਾ ਮੁੰਡਾ ਹੱਥ ਦੀਡਰ ਵੀ ਪਿਆ ਕੋਟ ਮੁੰਡਾ ਪਿਆ ਉਹਦੀ ਲਾ ਟਾਂਗੇ ਪੰਜ ਲੱਗਿਆ ਸਿਰ ਤੇ ਦਾੰਦ ਮਾਰੇ ਇਹਨਾਂ ਨੇ ਹਾਂ ਤੁਹਾਡਾ ਉਹਨਾਂ ਦਾ ਮੁੰਡਾ ਵੀ ਉਹਨਾਂ ਦਾ ਕੋਈ ਦਾਖਲ ਆਇਆ ਹੋਇਆ ਸੀਗਾ ਦੌੜ ਗਿਆ ਛੱਡ ਕੇ ਉਹ ਮੁੰਡਾ ਸਾਡਾ ਦਾਗਾ ਸਵੇਰੇ ਛੁੱਟੀ ਕਰਾ ਕੇ ਲੈ ਕੇ ਆਏ ਆ ਸੀ ਇਹ ਅੱਜ ਇਹ ਕੱਲ ਲੜਾਈ ਝਗੜਾ ਹੋਇਆ ਮਲਾ ਕਾਲਸੀ ਨਗਰ ਕੀ ਮਾ ਕਾਰਨ ਲੱਗਦਾ ਇਹ ਥਾਂ ਤੇ ਤੁਹਾਨੂੰ ਲੱਗਦਾ ਇਹ ਇਹਨਾਂ ਦੇ ਵਿਆਹ ਹੋ ਗਿਆ ਕਲਸੀਆਂ ਕਰਾਣਾਂ ਦੇ ਜੀ ਇਹਨਾਂ ਨੇ ਵਿਆਹ ਦੇ ਵਿੱਚ ਜਿਹੜਾ ਦੂਜਾ ਪਰਿਵਾਰ ਸੱਧਿਆ ਸੀਗਾ ਹਾਂ ਉਹਨਾਂ ਨੇ ਮੁੰਡਿਆਂ ਨੇ ਕਹਿੰਦੇ ਵੀ ਦਾ ਪੈਸੇ ਕੋਈ ਥੋੜ੍ਹ ਦੇ ਇਹਨਾਂ ਰੁਕਿਆ ਉੱਥੋਂ ਇਹਨਾਂ ਦੇ ਮੁੰਡਿਆਂ-ਮੁੰਡਿਆਂ ਦੇ ਆਪਸ ਵਿੱਚ ਲੜਾਈ ਹੁੰਦੀ ਆ ਹਾਂ ਤੇ 9 ਤਰੀਕ ਦਾ ਮਸਲਾ ਚੱਲੀ ਜਾਂਦਾ ਵਾਸਤੇ ਕੱਲ ਫੇਰ ਇਹਨਾਂ ਨੇ ਉਹੀ ਵਿਆਹ ਦੇ ਰੰਚ ਸ਼ੁਰੂ ਲੈ ਗਏ ਤੇ ਕੋ ਦੂਜੇ ਦੇ ਇਹਨਾਂ ਨੇ ਮਤਲਬ ਪੱਥਰ ਆਉ ਕੀਤਾ ਵਾ ਹਾਂ ਤੇ ਦੋਵਾਂ ਤਰ੍ਹਾਂ ਦੇ ਖੱਟਾ ਲੱਗੀਆਂ ਵਾ ਦੋਹੇ ਤਰ੍ਹਾਂ ਦੇ ਦਾਖਲ ਸੀਗੇ ਤੇ ਇੱਕ ਬੰਦਾ ਸਨੀਲ ਜੀ ਦਾ ਇਤਰਾਨਾ ਨਾ ਜਿੱਤ ਨਾਲ ਰਾਜ ਸੀਗਾ ਤੇ ਬਾਕੀ ਦੇ ਹਾਲ ਵੀ ਹਾਲ ਵੀ ਇੰਟਰਵਿਊ ਦਾ ਦਾਖਲ ਵੀ ਆ ਨਹੀਂ ਕੋਈ ਨਾਰਮਲ ਸੱਤਾ ਬਲੰਟ ਹੈ ਸੱਤਾ ਕੋਈ ਜਿਆਦਾ ਸੱਤਾ ਨਹੀਂ ਹੈ ਗਿਆ ਰਗੜਾਂ ਤੇ ਬਲੰਟ ਸੱਤਾ ਸੀ ਜਿੱਦਾਂ ਚੋਣਾਂ ਚ ਆਪਾਂ ਲੱਗੀ ਆ ਫਲੋਟ ਥਾਣੇ ਮੋਤੇ ਥਾਣਾ ਦੀ ਕਾਰਵਾਈ ਆਫਸਰਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਹਨਾਂ ਦੇ ਵੱਲਦੀ ਕਾਰਵਾਈ ਕਰਾਂਗੇ ਚੋਣ ਜਾਬਤਾ ਜਦੋਂ ਲੱਗਾ ਹੁੰਦਾ ਤਾਂ ਨਾ ਕੋਈ ਵੀ ਨਹੀਂ ਲੱ ਸਾਕਦਾ ਆਪਾਂ ਲੰਘਣਾ ਕਰ ਰਹੇ ਆ ਚੋਣ ਕਮਿਸ਼ਨ ਦੀ ਹਾਂਜੀ ਇਹਦੇ ਜੋ ਵੱਲਦੀ ਕਾਰਵਾਈ ਸੁਝੂ ਕਰਾਂਗੇ ਸੋ ਰਾਜੇ ਕੱਲ ਲੜਾਈ ਝਗੜਾ ਹੋਇਆ ਮੱਲਾ ਕਲਸੀ ਨਗਰ ਤੀਰਮਾ ਕਾਰਨ ਲੱਗਦਾ ਈ ਥਾਣੇ ਤੁਹਾਨੂੰ ਲੱਗਾ ਇਹ ਇਹਨਾਂ ਦੇ ਵਿਆਹ ਸੀਗਾ ਕਲਸੀ ਨਗਰਾਂ ਦੇ ਜੀ ਇਹਨਾਂ ਨੇ ਵਿਆਹ ਦੇ ਵਿੱਚ ਜਿਹੜਾ ਦੂਜਾ ਪਰਿਵਾਰ ਸੱਧਿਆ ਸੀਗਾ ਹਾਂ ਉਹਨਾਂ ਨੇ ਮੁੰਡਿਆਂ ਨੇ ਕਹਿੰਦੇ ਵੀ ਦਾ ਪੈਸੇ ਕੋਈ ਛੋੜ ਦੇ ਨਾ ਰੁਕਿਆ ਉੱਥੋਂ ਇਹਨਾਂ ਦੇ ਮੁੰਡਿਆਂ ਮੁੰਡਿਆਂ ਦੇ ਆਪਸ ਵਿੱਚ ਲੜਾਈ ਹੁੰਦੀ ਆ ਹਾਂ ਤੇ 9 ਤਰੀਕ ਦਾ ਮਸਲਾ ਚੱਲੀ ਜਾਂਦਾ ਬਾਅਦ ਕੱਲ ਫੇਰ ਇਹਨਾਂ ਨੇ ਉਹੀ ਵਿਆਹ ਦੇ ਰੰਚ ਸ਼ੁਰੂ ਲੈ ਕੇ ਇੱਕ ਦੂਜੇ ਦੇ ਇਹਨਾਂ ਨੇ ਮਤਲਬ ਪੱਤਰ ਆਉ ਕੀਤਾ ਵਾ ਇਹ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਵਾ ਦੋਹੇ ਤਰ੍ਹਾਂ ਦੀਆਂ ਜ਼ਖਮ ਸੀਗੇ ਤੇ ਇੱਕ ਬੰਦਾ ਸੁਨੀਲ ਸੀਗਾ ਇਸ ਤਰ੍ਹਾਂ ਨਾਮ ਜਿਵੇਂ ਨਾ ਰਾਜ ਸੀਗਾ ਤੇ ਬਾਕੀ ਦੇ ਵੀ ਹਨ ਹਾਂ ਇੰਟਰਵਿਊਰ ਕੋਲ ਦਾਖਲ ਵੀ ਆ ਨਹੀਂ ਕੋਈ ਨਾਰਮਲ ਸੱਟਾਂ ਬਲੰਟ ਹੈ ਸੱਟਾਂ ਕੋਈ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਰਗੜਾਂ ਦੇ ਬਲੰਟ ਸੱਟਾਂ ਸੀਗੇ ਜਿੱਦਾਂ ਚੋਣ ਜਾਬਤਾ ਲੱਗੀ ਆ ਫਲੋਟ ਥਾਣੇ ਮੋੜੇ ਧੰਨਾ ਦੀ ਕਾਰਵਾਈ ਅਫਸਰਾਂ ਦੇ ਨਾਲ ਗੱਲਬਾਤ ਕਰਕੇ ਜੋ ਵੀ ਇਹਨਾਂ ਦੇ ਵਰਦੀ ਕਾਰਵਾਈ ਕਰਾਂਗੇ ਚੋਣ ਜਾਬਤਾ ਜਦੋਂ ਲੱਗਾ ਹੁੰਦਾ ਧਰਨਾ ਕੋਈ ਵੀ ਨਹੀਂ ਲੱਚ ਸਕਦਾ ਅਬਾ ਲੰਗਣਾ ਕਰ ਰਹੇ ਚੋਣ ਕਮਿਸ਼ਨ ਦੀ ਹਾਂਜੀ ਇਸ ਤੇ ਜੋ ਵੜਦੀ ਕਾਰਵਾਈ ਇਸ ਨੂੰ ਜੋ ਕਰਾਂਗੇ